ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ, ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। ਅੱਜ ਬਹੁਤ ਨਵੀਂ ਤਰ੍ਹਾਂ ਦੀਆਂ ਜਾਣਕਾਰੀਆਂ, ਅੰਕੜਿਆਂ ਤੇ ਆਧਾਰਿਤ ਜਾਣਕਾਰੀਆਂ ਜਸਮੀਤ ਸਿੰਘ ਭਾਟੀਆ ਜੀ ਸਾਡੇ ਨਾਲ ਸਾਂਝੀਆਂ ਕਰਨਗੇ ਔਰ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ ਔਰ ਜਿਹੜੇ ਡਾਟੇ ਆ ਰਹੇ ਨੇ, ਉਹਨਾਂ ਤੋਂ ਇੱਕ ਵਾਰੀ ਫੇਰ ਇਹ ਸਾਬਤ ਹੋ ਗਿਆ ਕਿ ਕੈਨੇਡਾ ਭਾਰਤ ਦੇ ਹੋਣਹਾਰ ਵਿਦਿਆਰਥੀਆਂ, ਸਧਾਰਨ ਵਿਦਿਆਰਥੀਆਂ ਲਈ ਅੱਜ ਵੀ ਸਭ ਤੋਂ ਨੰਬਰ ਇੱਕ ਤੇ ਬਣਿਆ ਹੋਇਆ visa ਦੇਣ ਦੇ ਲਈ ਔਰ ਪੀਆਰ ਦੇਣ ਦੇ ਲਈ। ਇਹ ਸਥਿਤੀਆਂ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਨੇ, ਜਦੋਂ ਕੈਨੇਡਾ ਦੇ ਬਾਰੇ, ਐਜੂਕੇਸ਼ਨ ਸਿਸਟਮ ਦੇ ਬਾਰੇ ਬਹੁਤ ਨਾਪੱਖੀ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਦੇ ਬਾਵਜੂਦ ਵੀ ਜਿਹੜੇ ਚੰਗੇ ਵਿਦਿਆਰਥੀ ਨੇ, ਸਧਾਰਨ ਵਿਦਿਆਰਥੀ ਨੇ, ਉਹ ਕੈਨੇਡਾ 'ਚ ਜੌਬਸ ਵੀ ਹਾਸਲ ਕਰ ਰਹੇ ਨੇ, ਪੀਆਰ ਵੀ ਹਾਸਲ ਕਰ ਰਹੇ ਨੇ ਔਰ ਆਪਣੇ ਕੋਰਸ ਵੀ ਕੰਪਲੀਟ ਕਰ ਰਹੇ ਨੇ। ਸੋ ਅੱਜ ਦੇ ਸਮੇਂ 'ਚ ਜੋ ਨਤੀਜਾ ਨਿਕਲਿਆ, ਜਿਹੜੇ ਬਹੁਤ ਜ਼ਿਆਦਾ ਕਮਜ਼ੋਰ ਨੇ ਵਿਦਿਆਰਥੀ, ਮਤਲਬ ਜਿਹੜੇ ਪੜ੍ਹ ਹੀ ਨਹੀਂ ਸਕਦੇ, ਜਿਹੜੇ ਇਹ ਸੋਚਦੇ ਨੇ ਵੀ ਬਸ ਸਾਨੂੰ ਕੈਨੇਡਾ ਲੈਂਡ ਕਰਾ ਦਿਓ, ਕਾਲਜ 'ਚ ਦਾਖਲਾ ਕਰਾ ਕੇ ਬਾਕੀ ਅਸੀਂ ਆਪ ਦੇਖ ਲਾਂਗੇ, ਉਹ ਵਿਦਿਆਰਥੀ ਹੁਣ ਕੈਨੇਡਾ 'ਚ ਨਾ ਅਪਲਾਈ ਕਰਨ। ਜਿਹੜੇ ਵਿਦਿਆਰਥੀ ਪੜ੍ਹ ਸਕਦੇ ਨੇ, ਉਹਨਾਂ ਦੇ ਲਈ ਕੈਨੇਡੀਅਨ ਸਰਕਾਰ ਨੇ ਬਹੁਤ ਚੰਗੀਆਂ ਪਾਲਿਸੀਜ਼ ਨੇ ਜਿਹੜੀਆਂ ਉਹ ਆਲਰੇਡੀ ਬਣਾ ਹੀ ਰੱਖੀਆਂ ਨੇ। ਔਰ ਜਦੋਂ ਅਸੀਂ success rate ਦੇ ਅੰਕੜੇ ਦੇਖਦੇ ਹਾਂ, ਆਸਟ੍ਰੇਲੀਆ ਨਾਲ ਕੰਪੈਰੀਜ਼ਨ ਕਰਦੇ ਹਾਂ ਤੇ ਕੈਨੇਡਾ ਅੱਜ ਬਹੁਤ ਅੱਗੇ ਖੜਾ ਹੈ। ਨਿਊਜ਼ੀਲੈਂਡ ਨਾਲ ਕੰਪੈਰੀਜ਼ਨ ਕਰਦੇ ਹਾਂ ਤਾਂ ਵੀ ਕੈਨੇਡਾ ਬਹੁਤ ਅੱਗੇ ਖੜਾ ਹੈ। ਔਰ ਜਸਮੀਤ ਜੀ ਦੇ ਨਾਲ ਇਹ ਅੰਕੜਿਆਂ ਤੇ ਆਧਾਰਿਤ ਡਿਸਕਸ਼ਨ ਨੂੰ ਅੱਜ ਅੱਗੇ ਵਧਾਵਾਂਗੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਤੁਸੀਂ ਤਾਂ ਹਮੇਸ਼ਾ ਵਕਾਲਤ ਕਰਦੇ ਰਹੇ ਹੋ ਕਿ ਕੈਨੇਡਾ ਪੀਆਰ ਦੇਣ ਦੇ ਮਾਮਲੇ 'ਚ, ਇੰਪਲਾਇਮੈਂਟ ਦੇਣ ਦੇ ਮਾਮਲੇ 'ਚ ਸਟੂਡੈਂਟਸ ਨੂੰ ਸਭ ਤੋਂ ਅੱਗੇ ਹੈ। ਇੱਕ ਵਾਰੀ ਫੇਰ ਨਵੇਂ ਅੰਕੜਿਆਂ ਨਾਲ ਇਹ ਗੱਲ ਸਾਬਤ ਵੀ ਹੁੰਦੀ ਹੈ। ਪਹਿਲਾਂ ਤਾਂ ਮੈਂ ਇਹ ਚਾਹੂੰਗਾ, ਇੱਕ ਵਾਰ ਇਹ ਦੱਸੋ ਕਿ ਕੈਨੇਡਾ ਦੇ ਪ੍ਰਤੀ ਜਿਹੜਾ ਨਾ ਪੱਖੀ ਪ੍ਰਚਾਰ ਸੀ, ਉਹਦੇ ਦਰਮਿਆਨ ਆਸਟ੍ਰੇਲੀਆ ਔਰ ਨਿਊਜ਼ੀਲੈਂਡ 'ਚ ਕਹਿੰਦੇ ਬਹੁਤ ਜ਼ਿਆਦਾ ਵੀਜ਼ੇ ਦਿੱਤੇ ਗਏ। ਜੇ ਅਸੀਂ ਕੈਨੇਡਾ ਨਾਲ ਕੰਪੈਰੀਜ਼ਨ ਕਰੀਏ ਤੇ ਅੱਜ ਸਥਿਤੀਆਂ ਕਿੱਥੇ ਨੇ? ਕਿਹੜਾ ਮੁਲਕ ਜ਼ਿਆਦਾ ਵੀਜ਼ੇ ਸਾਡੇ ਸਟੂਡੈਂਟਸ ਨੂੰ ਦੇ ਰਿਹਾ ਹੈ, ਕੈਨੇਡਾ, ਆਸਟ੍ਰੇਲੀਆ ਔਰ ਨਿਊਜ਼ੀਲੈਂਡ?
ਸੀ ਆਂਕੜੇ ਦੇਖੋ, ਜੇ ਨਿਊਜ਼ੀਲੈਂਡ ਦੇ ਕੱਢ ਲਈਏ, ਨਿਊਜ਼ੀਲੈਂਡ ਦੇ ਤਾਂ ਨਾ ਮਾਤਰ visa ਅਪਰੂਵਲ rate ਹੈਗੇ ਆ। ਨਿਊਜ਼ੀਲੈਂਡ ਨੇ ਇਸ ਸਾਲ ਦੇ ਅੰਦਰ ਅਠਾਰਾਂ ਸੌ ਫਾਈਲਾਂ ਲੱਗੀਆਂ, ਪੂਰੇ ਇੰਡੀਆ ਤੋਂ ਜੇ ਫਾਈਲਾਂ ਲੱਗੀਆਂ ਤਾਂ ਅਠਾਰਾਂ ਸੌ ਫਾਈਲਾਂ ਲੱਗੀਆਂ, ਉਹਦੇ ਵਿੱਚੋਂ ਸੱਤ ਸੌ ਅਪਰੂਵਲ ਆਈ। ਸੋ ਜੋ ਨਿਊਜ਼ੀਲੈਂਡ ਦਾ visa ਅਪਰੂਵਲ rate ਹੈ, ਉਹ ਅਠਾਈ ਪਰਸੈਂਟ ਹੈਗਾ। ਹੁਣ ਉਹਦੇ ਪਿੱਛੇ ਵੀ ਕਾਰਨ ਇਦਾਂ ਦਾ ਹੈਗਾ, ਮੈਂ ਤਾਂ ਕਹਾਂਗਾ ਤੀਹ ਚਾਲੀ ਪਰਸੈਂਟ ਬੱਚੇ ਤਾਂ ਵਿਚਾਰੇ ਉਹ ਰਿਫਿਊਜ਼ ਹੋ ਗਏ ਹੋਣੇ ਜਿਨ੍ਹਾਂ ਨੇ ਏਜੰਟਾਂ ਤੋਂ ਆਪਣੇ ਫੰਡ ਸ਼ੋਅ ਕਰਾਏ ਹੋਣੇ।
ਜੀ।
ਕਿਉਂਕਿ ਜਦੋਂ ਅਸੀਂ ਏਜੰਟ ਕਹਿੰਦਾ ਨਾ ਮੈਂ ਫੰਡ ਸ਼ੋਅ ਕਰ ਦਾਂਗਾ, ਮੈਂ ਪੈਕੇਜ ਕਰ ਲਾਂਗਾ, ਔਰ ਅਸੀਂ ਉਹਦੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਆ ਜਾਂਦੇ ਹਾਂ। ਔਰ ਅੱਜ ਦੀ ਡੇਟ 'ਚ ਮੈਂ ਕਹਾਂਗਾ ਵੀਹ ਪੰਜਾਹ ਹਜ਼ਾਰ ਬੱਚਾ ਇਦਾਂ ਦਾ ਹੈ ਜਿਹੜਾ ਯੂ ਐਸ ਏ ਨੇ ਰਿਫਿਊਜ਼ ਕਰਤਾ, ਕਿਉਂਕਿ ਏਜੰਟ ਨੇ ਕਿਹਾ ਕਿ ਮੈਂ ਫੰਡ ਸ਼ੋਅ ਕਰ ਦਾਂਗਾ, ਮੇਰੇ ਕੋਲ ਆ ਜਾਓ, ਮੈਂ ਪਚਾਸੀ ਹਜ਼ਾਰ ਲਾਂਗਾ, ਮੈਂ ਪੰਜਾਹ ਹਜ਼ਾਰ ਲਾਂਗਾ, ਮੈਂ ਲੱਖ ਰੁਪਇਆ ਲਾਂਗਾ। ਔਰ ਅੰਬੈਸੀ ਬੱਚੀ ਤਾਂ ਨਹੀਂ ਹੈਗੀ। ਦੇਖੋ ਜੀ, ਅੰਬੈਸੀ ਨੂੰ ਸਭ ਕੁਝ ਪਤਾ ਹੈ। ਅੰਬੈਸੀ ਨੂੰ ਤਾਂ ਇਹ ਵੀ ਪਤਾ ਹੁੰਦਾ ਕਿ ਕਿਹੜੇ ਏਜੰਟ ਦੇ ਆਫਿਸ ਤੋਂ ਫਾਈਲ ਲੱਗ ਕੇ ਆ ਰਹੀ ਹੈ।
ਜੀ।
ਸਾਡੇ ਕੋਲੋਂ ਥੋੜੀ ਦੇਰ ਜੇ ਕੋਈ ਫਾਈਲ ਨਾ ਆਈ ਟਵੰਟੀ ਲੇਟ ਹੋ ਜਾਂਦੀ ਹੈ ਤਾਂ ਕਲਾਇੰਟ ਸਾਡੇ ਨੂੰ ਕਹਿੰਦਾ ਕਿ ਪੰਜ ਹਜ਼ਾਰ ਰੁਪਏ ਦਿੱਤਾ ਸੀ, ਰੀਫੰਡ ਕਰ ਦਿਓ ਮੇਰਾ ਪੰਜ ਹਜ਼ਾਰ, ਔਰ ਮੈਂ ਹੱਸ ਕੇ ਮੋੜ ਦਿੰਦਾ, ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਇਹਨਾਂ ਨੇ ਪੰਜ ਹਜ਼ਾਰ ਮੇਰੇ ਤੋਂ ਰਿਫੰਡ ਲੈਣਾ ਔਰ ਇਸ ਤੋਂ ਬਾਅਦ ਇਹਨਾਂ ਨੇ ਕਿਸੇ ਐਸੇ ਏਜੰਟ ਕੋਲ ਜਾਣਾ ਜਿਹਨੇ ਝੂਠੀਆਂ ਗੱਲਾਂ ਕਰਨੀਆਂ, ਜਿਹਨੇ ਕਹਿਣਾ ਕਿ ਪਚਾਸੀ ਹਜ਼ਾਰ ਦੇ ਦਿਓ, ਮੈਂ ਤੀਹ ਦਿਨ ਦੇ ਅੰਦਰ ਅੰਦਰ ਯੂ ਐਸ ਏ ਦਾ visa ਲਵਾ ਦਾਂਗਾ।
ਹੂੰ ਹੂੰ ਹੂੰ
ਸੋ ਜਦੋਂ ਸਾਨੂੰ ਸਾਨੂੰ ਝੂਠ ਤੇ ਵਿਸ਼ਵਾਸ ਹੋ ਗਿਆ, ਜਿਹੜੇ ਬੱਚੇ ਹੈ, ਪੇਰੈਂਟਸ ਹੈ, ਪਰ ਜੇ ਕੋਈ ਸੱਚ ਬੋਲਦਾ ਉੱਤੇ ਆਪਾਂ ਨੂੰ ਵਿਸ਼ਵਾਸ ਨਹੀਂ ਹੈਗਾ। ਅੱਜ ਕੋਈ ਕਹਿੰਦਾ ਹੈ ਕਿ ਮੈਂ ਤੁਹਾਡੀ ਫਾਈਲ ਫ੍ਰੀ ਚ ਅਪਲਾਈ ਕਰਾਂਗਾ, ਤੁਸੀਂ ਮੇਰੇ ਕੋਲ ਆ ਜਾਓ। ਤੁਸੀਂ ਮੇਰੀ ਗੱਲ ਸਮਝੋ, ਅੱਜ ਦੀ rate 'ਚ ਜਦੋਂ ਕਲਾਇੰਟ ਘਟ ਜਾਂਦਾ ਤਾਂ ਵੰਨ ਸਵੰਨੀਆਂ ਡੀਲਾਂ ਲੋਕੀ ਲੈ ਕੇ ਆ ਜਾਂਦੇ ਆ। ਕੋਈ ਕਹਿੰਦਾ ਮੈਂ ਫ੍ਰੀ ਚ ਅਪਲਾਈ ਕਰਾਂਗਾ, ਕੋਈ ਕਹਿੰਦਾ ਮੈਂ ਪੱਚੀ ਹਜ਼ਾਰ ਰੁਪਏ ਆਪਣੇ ਕੋਲੋਂ ਦਵਾਂਗਾ, ਕੋਈ ਕਹਿੰਦਾ ਜੇ ਰਿਫਿਊਜ਼ਲ ਆ ਗਈ ਤਾਂ ਮੈਂ ਇਹ ਕਰਾਂਗਾ। ਉਹ ਸਾਰੀਆਂ ਸਿਰਫ ਤੁਹਾਨੂੰ ਕੀ ਕਹਿੰਦੇ ਆ, ਅਸੀਂ ਕਹਾਂਗੇ ਕਿ ਬਸ ਆਪਣੇ ਕੋਲ ਬੁਲਾਉਣ ਦੇ ਤਰੀਕੇ ਆ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ। ਸੋ ਸਟੂਡੈਂਟ ਅੱਜ ਜੇ ਤੁਸੀਂ ਕੀ ਕਹਿੰਦੇ, ਅਸੀਂ ਕਦੇ ਵੀ ਨਹੀਂ ਕਿਹਾ ਕਿ ਕੋਈ ਸਕੀਮ ਹੈ ਕੀ ਨਹੀਂ ਹੈ, ਮਤਲਬ ਜੋ ਹੋ ਸਕਦਾ ਉਹੀ ਪੋਸਿਬਿਲਿਟੀ ਹੈਗੀ ਹੈ। ਸੋ ਕਿਸੇ ਦੀ ਕੋਈ ਆਈ ਟਵੰਟੀ ਲੇਟ ਹੋ ਰਹੀ ਹੈ, ਉਹਦੇ ਦਾ ਮਤਲਬ ਹੈਗਾ ਕਿ ਤੁਸੀਂ ਇੱਕ ਤੁਸੀਂ ਸਾਨੂੰ ਕਿਹਾ ਕਿ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਚ ਅਪਲਾਈ ਕਰ ਦਿਓ। ਕੋਈ ਬੱਚਾ ਮੇਰੇ ਕੋਲ ਆਇਆ ਔਰ ਮੇਰੀ ਕਾਉਂਸਲਰ ਨੇ ਉਹਨੂੰ ਕਿਹਾ ਕਿ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਟੌਪ ਦੀ ਯੂਨੀਵਰਸਿਟੀ ਹੈਗੀ ਹੈ ਯੂ ਐਸ ਏ ਦੀ, ਅਸੀਂ ਇੱਥੇ ਆਈ I T I I M ਚ ਐਡਮਿਸ਼ਨ ਲੈ ਸਕਦੇ ਹਾਂ?
ਹੂੰ।
ਜਿਹੜਾ ਬੱਚਾ ਇੱਥੇ, ਮੈਂ ਕਹਿੰਦਾ ਚੰਡੀਗੜ੍ਹ ਗਵਰਨਮੈਂਟ ਕਾਲਜ ਛਿਆਲੀ ਸੈਕਟਰ ਇੱਕ ਛੋਟਾ ਜਿਹਾ ਕਾਲਜ ਹੈਗਾ, ਉੱਥੇ ਨੱਬੇ ਪਰਸੈਂਟ ਕਟ ਆਫ ਚੱਲੇਗੀ ਬੀਕਾਮ ਦੀ, ਆਪਾਂ ਇੱਥੇ ਤਾਂ ਐਡਮਿਸ਼ਨ ਲੈ ਨਹੀਂ ਸਕਦੇ, ਉੱਥੇ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਚ ਐਡਮਿਸ਼ਨ ਦੀ ਗੱਲ ਕਰ ਰਹੇ ਹਾਂ, ਔਰ ਜੇ ਉੱਥੋਂ ਆਈ ਟਵੰਟੀ ਨਹੀਂ ਆਂਦੀ ਤਾਂ ਉਹ ਕਹਿੰਦੇ ਕੰਸਲਟੈਂਟ ਦੀ ਗਲਤੀ ਹੈ। ਸੋ ਸਟੂਡੈਂਟ ਆਪਾਂ ਨੂੰ ਸਮਝਣ ਦੀ ਲੋੜ ਹੈਗੀ ਕਿ ਕਿਹੜੀ ਕਿਹੜੀ ਯੂਨੀਵਰਸਿਟੀ 'ਚ ਅਸੀਂ ਐਲੀਜੀਬਲ ਹੈਗੇ ਆ, ਕਿਹੜੀ ਕਿਹੜੀ ਯੂਨੀਵਰਸਿਟੀ 'ਚ ਅਸੀਂ ਅਪਲਾਈ ਕਰ ਸਕਦੇ ਹਾਂ, ਕਿੱਥੋਂ ਸਾਡੀ ਆਈ ਟਵੰਟੀ ਆ ਸਕਦੀ ਹੈ, ਕਿੰਨੀਆਂ ਯੂਨੀਵਰਸਿਟੀਆਂ 'ਚ ਸਾਨੂੰ ਅਪਲਾਈ ਕਰਨਾ ਚਾਹੀਦਾ ਹੈ। ਔਰ ਜਦੋਂ ਅਸੀਂ ਅਪਲਾਈ ਕਰਦੇ ਹਾਂ ਤਾਂ ਉੱਥੇ ਇੰਟਰਵਿਊ ਦੇਣ ਕੰਸਲਟੈਂਟ ਨੇ ਜਾਣਾ ਜਿਹੜਾ ਲੱਖ ਰੁਪਈਆ ਤੁਹਾਡੇ ਤੋਂ ਇੱਥੇ ਮੰਗ ਰਿਹਾ, ਜਾਂ ਫਿਰ ਜਿਹੜੇ ਫੰਡ ਸ਼ੋ ਕੀਤੇ ਯੂ ਐਸ ਏ ਦੇ ਕਿਸੇ ਨੇ, ਉਹ ਫੰਡ ਸ਼ੋ ਉਹ ਫੰਡ ਸ਼ੋ ਤੇ ਤੁਹਾਡਾ visa ਆ ਜਾਏਗਾ। ਸੋ ਇਹ ਸਾਰੀਆਂ ਭੁਲੇਖਿਆਂ ਦੀਆਂ ਗੱਲਾਂ, ਮੈਨੂੰ ਲੱਗਦਾ ਅੱਜ ਦੀ ਡੇਟ 'ਚ ਅਸੀਂ ਬਹੁਤ ਜ਼ਿਆਦਾ ਸਟੂਡੈਂਟ ਲਾਸਟ ਈਅਰ ਵੀ ਜਿਹੜੇ ਕੈਨੇਡਾ ਗਏ, ਦੇਖੋ ਕੈਨੇਡਾ ਤਾਂ ਚਲੇ ਗਏ ਆਪਾਂ ਪੈਕੇਜ ਦੇ ਕੇ, ਪਰ ਕੈਨੇਡਾ ਨੇ ਹੁਣ ਹਾਲ ਕੀ ਕੀਤਾ ਬਾਕੀ ਸਾਰੇ ਬੱਚਿਆਂ ਦਾ ਇਹ ਦੇਖ ਲਓ।
ਕਿਉਂਕਿ ਜਿਹੜੇ ਬੱਚੇ ਪੈਕੇਜ 'ਚ ਗਏ, ਉਹਨਾਂ ਨੇ ਉੱਥੇ ਪੜ੍ਹਾਈ ਨਹੀਂ ਕੀਤੀ, ਕਾਲਜ ਵਾਲੇ ਵਿਹਲੇ ਹੋ ਗਏ, ਕਾਲਜਸ ਬੰਦ ਹੋ ਗਏ। ਹੁਣ ਉਹਦਾ ਸਾਰਾ ਅਸਰ ਜਿਹੜੇ ਬੱਚੇ ਪੜ੍ਹਨ ਜਾਣਾ ਚਾਹੁੰਦੇ ਸੀ, ਉਹ ਵੀ ਵਿਚਾਰੇ ਹੁਣ ਕੈਨੇਡਾ ਦਾ ਨਾਂ ਲੈ ਕੇ ਡਰ ਜਾਂਦੇ, ਯਾਰ ਇੰਨਾ ਨੈਗੇਟਿਵ ਰਿਵਿਊ, ਹੁਣ ਨਹੀਂ ਮੈਂ ਕੈਨੇਡਾ ਜਾਣਾ, ਕੈਨੇਡਾ 'ਚ ਤਾਂ ਬੱਚਾ ਦੁਖੀ, ਕੈਨੇਡਾ 'ਚ ਤਾਂ ਬੱਚਾ ਦੁਖੀ ਬੜਾ, ਕੰਮ ਨਹੀਂ ਮਿਲਦਾ ਕੈਨੇਡਾ 'ਚ ਤਾਂ, ਬਾਈ ਗੋਡ ਮੈਂ ਕਹਾਂਗਾ ਕਿ ਬੁਰਾ ਹਾਲ ਹੈ।
ਅਸਲ 'ਚ
ਹੁਣ ਉੱਥੇ ਜਾ ਕੇ ਦੇਖੋ, ਫਰਾਈਡੇ, ਸੈਟਰਡੇ, ਸੰਡੇ ਬੱਚੇ ਗੋਲਫ ਖੇਡ ਰਹੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਚਲਾ ਰਹੇ ਨੇ। ਠੀਕ ਹੈ, ਮਿਹਨਤ ਕਰ ਰਹੇ ਨੇ। ਮਿਹਨਤ ਕਰੇ ਬਿਨਾਂ ਤਾਂ ਦੇਖੋ ਇੱਥੇ ਵੀ ਨਹੀਂ ਹੋਣਾ। ਇੱਥੇ ਤਾਂ ਇੱਥੇ ਤਾਂ ਕੋਈ ਵੱਡੇ ਤੋਂ ਵੱਡਾ ਬਿਜ਼ਨਸਮੈਨ ਨਹੀਂ ਗੋਲਫ ਖੇਡ ਸਕਦਾ ਸੈਟਰਡੇ ਸੰਡੇ। ਸਰ, ਤੁਸੀਂ ਖੇਡਦੇ ਹੋ ਗੋਲਫ?
ਨਾ।
ਖੇਡ ਸਕਦੇ ਹੋ?
ਸਮਾਂ ਹੀ ਨਹੀਂ, ਬਿਲਕੁਲ ਠੀਕ ਹੈ, ਇੱਥੇ ਟਾਈਮ ਨਹੀਂ ਨਿਕਲਦਾ।
ਸਮੇਂ ਵੀ ਨਹੀਂ ਸਰ, ਤੇ ਸਾਨੂੰ ਮੈਂਬਰਸ਼ਿਪ ਨਹੀਂ ਦੇਣੀ, ਮੈਨੂੰ ਨਹੀਂ ਕਿਸੇ ਨੇ ਮੈਂਬਰਸ਼ਿਪ ਦੇਣੀ।
ਬਿਲਕੁਲ।
ਸਿਰਫ ਪੋਲੀਟੀਸ਼ੀਅਨ ਜਾਂ ਫਿਰ ਜਿਹਦੀ ਜਾਣ ਪਛਾਣ ਹੈ, ਉਹ ਗੋਲਫ ਖੇਡ ਸਕਦਾ। ਉੱਥੇ ਆਪਣੇ ਸਟੂਡੈਂਟ ਗੋਲਫ ਖੇਡਦੇ ਸੈਟਰਡੇ ਸੰਡੇ, ਫਿਰ ਬੀਚ ਤੇ ਜਾਂਦੇ ਆ, ਸਵਿਮਿੰਗ ਕਰਦੇ ਆ, ਜਿਮ ਜਾ ਰਹੇ ਆ ਰੋਜ਼ ਬੱਚੇ, ਲਾਈਫ ਸਟਾਈਲ ਪ੍ਰੋਪਰ ਮੇਨਟੇਨ ਕਰ ਰਹੇ ਆ। ਜਿਹੜਾ ਇੱਥੇ ਇੱਕ ਪੋਲੀਟੀਸ਼ੀਅਨ, ਵੱਡਾ ਬਿਜ਼ਨਸਮੈਨ ਮੇਨਟੇਨ ਕਰ ਰਿਹਾ, ਇਦਾਂ ਦਾ ਬੱਚੇ ਲਾਈਫ ਸਟਾਈਲ ਮੇਨਟੇਨ ਕਰ ਰਹੇ ਨੇ। ਪਰ ਇੱਥੇ ਫੋਨ ਕਰਕੇ ਕਹਿੰਦੇ ਅਸੀਂ ਬਹੁਤ ਔਖੇ ਹਾਂ, ਸਾਡੇ ਕੋਲ ਟਾਈਮ ਨਹੀਂ ਹੈਗਾ। ਉਹ ਟਾਈਮ ਇਸ ਲਈ ਨਹੀਂ ਹੈਗਾ ਕਿ ਹੁਣ ਜੇ ਅਸੀਂ ਲਾਈਏ ਹਿਸਾਬ, ਕੋਈ ਬੱਚਾ ਕਹਿੰਦਾ ਕਿ ਮੈਂ ਅਠਾਰਾਂ ਘੰਟੇ ਕੰਮ ਕਰ ਰਿਹਾ। ਸਰ, ਤੁਸੀਂ ਉਹਨੂੰ ਬਾਰਾਂ ਸੌ ਨਾਲ ਮਲਟੀਪਲਾਈ ਕਰ ਲਓ ਘੱਟੋ ਘੱਟ। ਕੋਈ ਬੱਚਾ ਕਹਿ ਰਿਹਾ ਨਾ ਕਿ ਮੈਂ ਅਠਾਰਾਂ ਘੰਟੇ ਕੰਮ ਕਰ ਰਿਹਾ, ਹੁਣ ਉਹਨੇ ਆਪਣੇ ਖਰਚੇ ਵਧਾ ਲਏ, ਉਹਨੇ ਘਰ ਵੀ ਲੈ ਲਿਆ, ਘਰ ਨਹੀਂ, ਉਹਨੇ ਕੋਠੀ ਲੈ ਲਈ, ਉਹਨੇ ਗੱਡੀ ਲੈ ਲਈ ਮਰਸਡੀ, ਠੀਕ ਹੈ, ਉਹਨੇ ਹੁਣ ਉੱਥੇ ਵਿਆਹ ਵੀ ਕਰ ਲਿਆ, ਸਹੇਲੀ ਵੀ ਬਣਾ ਲਈ, ਜਾਂ ਫਿਰ ਉਹਦੇ ਵੀ ਖਰਚੇ ਪਾ ਲਏ, ਠੀਕ ਹੈ। ਹੁਣ ਅਸੀਂ ਗੋਲਫ ਕੋਰਸ ਵੀ ਜਾਣਾ ਹੈ, ਬ੍ਰਾਂਡਡ ਕੱਪੜੇ ਵੀ ਪਾਣੇ ਆ, ਮਹਿੰਗੀਆਂ ਚੀਜ਼ਾਂ ਰੱਖ ਲਈਆਂ। ਹੁਣ ਜੇ ਆਪਾਂ ਅਠਾਰਾਂ ਘੰਟੇ ਕੰਮ ਕਰ ਰਹੇ ਹਾਂ, ਬਹੁਤ ਔਖੇ ਆ, ਬਹੁਤ ਜ਼ਿਆਦਾ ਔਖੇ ਆ, ਇਹ ਸਭ ਕਰਨ ਨੂੰ ਕਿਹਨੇ ਕਿਹਾ ਸੀ?
ਹੂੰ।
ਸੋ ਪੇਰੈਂਟਸ ਕਹਿ ਰਹੇ ਆ ਆਪਣੀ ਐਸਪੀਰੇਸ਼ਨਸ ਬਹੁਤ ਜ਼ਿਆਦਾ ਆਪਾਂ ਵਧਾ ਲਈਆਂ। ਹੁਣ ਜਿਹਨੇ ਇੱਕ ਘਰ ਲੈ ਲਿਆ, ਉਹਦੇ ਕੋਲ ਉਹ ਕਹਿੰਦਾ ਮੈਂ ਇੱਕ ਸ਼ਿਫਟ ਹੋਰ ਲਾ ਲਾਂ, ਮੈਂ ਇੱਕ ਘਰ ਹੋਰ ਲੈ ਲੈਣਾ, ਮੈਂ ਇੱਕ ਘਰ ਹੋਰ ਲੈ ਲੈਣਾ, ਮੈਂ ਉਹ ਤੋਂ ਮੈਨੂੰ ਉਹ ਤੋਂ ਮੈਨੂੰ ਕੀ ਕਹਿੰਦੇ ਆ ਰੈਂਟ ਆਊਗਾ ਤਾਂ ਮੇਰੀਆਂ ਕਿਸ਼ਤਾਂ ਜਾਈ ਜਾਣਗੀਆਂ, ਫਿਰ ਮੈਂ ਇੱਕ ਸ਼ਿਫਟ ਹੋਰ ਲਾ ਲੈਣਾ। ਔਖੇ ਤਾਂ ਆਪਾਂ ਆਪੇ ਹੀ ਹੋਣਾ ਨਾ। ਸੀ ਕੈਨੇਡਾ ਇੱਕ ਇਦਾਂ ਦੀ ਜਗ੍ਹਾ ਹੈਗੀ ਆ, ਕੈਨੇਡਾ ਨਹੀਂ, ਇਹ ਸਾਰੇ ਕੰਟਰੀਆਂ 'ਚ ਇਹੀ ਹਾਲ ਹੈ, ਆਸਟ੍ਰੇਲੀਆ 'ਚ ਵੀ ਇਹੀ ਹਾਲ ਹੈ ਸਰ। ਜਿਹੜਾ ਇੱਕ ਘਰ ਬਣਾ ਲੈਂਦਾ, ਉਹ ਕਹਿੰਦਾ ਮੈਂ ਦੂਜਾ ਘਰ ਬਣਾਉਣਾ, ਦੂਜਾ ਘਰ ਬਣਾ ਲੈਂਦਾ, ਕਹਿੰਦਾ ਮੈਂ ਤੀਜਾ ਘਰ ਬਣਾਉਣਾ। ਸੋ ਔਖੇ ਤਾਂ ਆਪਾਂ ਆਪੇ ਹੀ ਹੋਣਾ। ਫਿਰ ਆਪਾਂ ਕਹਿੰਦੇ ਔਖੇ ਆ, ਬਹੁਤ ਔਖੇ ਆ। ਔਖੀ ਜ਼ਿੰਦਗੀ ਤਾਂ ਹੁਣ ਤੁਸੀਂ ਇੱਥੇ ਸੋਚ ਸਕਦੇ ਸੀ ਮਹਿੰਗਾ ਘਰ ਲੈਣ ਦੀ, ਮਹਿੰਗੀ ਗੱਡੀ ਲੈਣ ਦੀ? ਨਾ। ਹੁਣ ਤੁਸੀਂ ਇੱਕ ਹਿਸਾਬ ਲਾਓ ਕਿ ਜਿਹੜਾ ਬੱਚਾ ਅਠਾਰਾਂ ਘੰਟੇ ਕੰਮ ਕਰ ਰਿਹਾ ਫੁੱਲ ਟਾਈਮ ਦੇ ਅੰਦਰ, ਉਹਨੂੰ ਆਪਾਂ ਬਾਰਾਂ ਸੌ ਨਾਲ ਮਲਟੀਪਲਾਈ ਕਰ ਲਓ ਸਰ, ਕਰੋ ਬਾਰਾਂ ਸੌ ਨਾਲ ਮਲਟੀਪਲਾਈ, ਬਾਰਾਂ ਸੌ ਮਿਨੀਮਮ ਵੇਜ rate ਕਹਿ ਰਿਹਾ ਮੈਂ, ਬਾਰਾਂ ਸੌ ਮਿਨੀਮਮ ਵੇਜ rate ਕਹਿ ਰਹੇ ਹਾਂ ਆਪਾਂ।
ਜੀ।
ਜਦੋਂ ਅਠਾਰਾਂ ਘੰਟੇ ਜੇ ਬੱਚਾ ਕੋਈ ਕੰਮ ਕਰ ਰਿਹਾ, ਯਾਨੀ ਛੇ ਘੰਟੇ ਸੌਂ ਰਿਹਾ ਤੇ ਅਠਾਰਾਂ ਘੰਟੇ ਕੰਮ ਕਰ ਰਿਹਾ, ਤਾਂ ਉਹ ਬੇਸਿਕਲੀ ਦਿਹਾੜੀ ਦਾ ਬਾਈ ਹਜ਼ਾਰ ਰੁਪਈਆ ਕਮਾ ਰਿਹਾ ਘੱਟੋ ਘੱਟ। ਜੇ ਉਹ ਕਿਤੇ ਤੀਹ ਡਾਲਰ ਘੰਟੇ ਦਾ ਲੈ ਰਿਹਾ ਤਾਂ ਉਹ ਤੀਹ ਹਜ਼ਾਰ ਰੁਪਇਆ ਕਮਾ ਰਿਹਾ।
ਔਰ ਤੁਸੀਂ ਕੈਨੇਡਾ ਤੋਂ ਜਿਵੇਂ ਆਏ ਹੋ, ਬਹੁਤ ਸਾਰੇ ਵਿਦਿਆਰਥੀ ਅਜਿਹੇ ਮਿਲੇ ਹੋ ਤੁਸੀਂ?
ਬਿਲਕੁਲ, ਐਵਰੇਜਲੀ ਕਾਫੀ ਸਾਰੇ ਬੱਚੇ ਇਦਾਂ ਦੇ ਆ ਜਿਹੜੇ ਅੱਠ ਤੋਂ ਦਸ ਹਜ਼ਾਰ ਡਾਲਰ ਮਹੀਨੇ ਦਾ ਫੁੱਲ ਟਾਈਮ 'ਚ ਕਮਾ ਰਹੇ ਨੇ, ਔਰ ਇਹੋ ਜਿਹੇ ਵੀ ਮਿਲਿਆ ਜਿਹੜਾ ਕਹਿੰਦਾ ਮੈਨੂੰ ਦੋ ਮਹੀਨੇ ਹੋ ਗਏ ਕੰਮ ਨਹੀਂ ਮਿਲਿਆ। ਹੁਣ ਪਹਿਲੀ ਗੱਲ ਤਾਂ ਜਿਹੜਾ ਬੱਚਾ ਅਠਾਰਾਂ ਘੰਟੇ ਕੰਮ ਕਰ ਰਿਹਾ, ਉਹ ਦੂਜੀ ਸ਼ਿਫਟ ਲਈ ਕਿਸੇ ਲਈ ਥਾਂ ਹੀ ਨਹੀਂ ਛੱਡ ਰਿਹਾ। ਹੁਣ ਉਹ ਅਠਾਰਾਂ ਘੰਟੇ ਕੰਮ ਕਰਦਾ ਤੇ ਜਿਹੜਾ ਵਿਚਾਰਾ ਨਵਾਂ ਜਾਂਦਾ ਉਹ ਉਹਨੂੰ ਜਗ੍ਹਾ ਹੀ ਨਹੀਂ ਮਿਲਦੀ, ਕਿਉਂਕਿ ਉਹੀ ਅਠਾਰਾਂ ਘੰਟੇ ਕੰਮ ਕਰੀ ਜਾਂਦਾ। ਉਹ ਬੈਲੈਂਸ ਨਹੀਂ,
ਫਿਰ ਉਹ ਬੱਚਾ, ਪਰ ਉਹ ਬੈਲੈਂਸ ਵੀ ਬਣਾਉਣਾ ਚਾਹੀਦਾ, ਫਿਰ ਉਹ ਪੜ੍ਹਾਈ ਨਹੀਂ ਮੇਨਟੇਨ ਕਰ ਪਾ ਰਹੇ ਹੋਣੇ।
ਫਿਰ ਉਹ ਫੇਲ ਹੋ ਜਾਂਦਾ। ਇਹ ਵੀ ਸੱਚਾਈ ਹੈ, ਜਿਹਨੂੰ ਜ਼ਿਆਦਾ ਕੰਮ ਕਰ ਲੈਂਦਾ ਹੈ ਤਾਂ ਉਹ ਫੇਲ ਹੋ ਜਾਂਦਾ। ਉਹ ਪਹਿਲੇ ਸਮੈਸਟਰ, ਸੈਕੰਡ ਸਮੈਸਟਰ 'ਚ ਫੇਲ ਹੋ ਜਾਂਦਾ ਹੈ। ਪੁੱਛ ਲਓ ਤੁਸੀਂ ਜਿੰਨੇ ਬੱਚੇ, ਜੇ ਮੈਂ ਕਿਸੇ ਨੂੰ ਕਹਾਂ ਜਿਹੜੇ ਜ਼ਿਆਦਾ ਪੈਸੇ ਕਮਾਉਂਦੇ ਆ, ਹੁਣ ਜ਼ਿਆਦਾ ਜਦੋਂ ਆਪਾਂ ਪੈਸੇ ਕਮਾ ਲੈਂਦੇ ਆ ਨਾ, ਤਾਂ ਉਹਦਾ ਵੀ ਕੀ ਕਹਿੰਦੇ ਆ ਨੁਕਸਾਨ ਹੈ, ਕਿਉਂਕਿ ਆਪਾਂ ਨੂੰ ਲੱਗਦਾ ਪੜ੍ਹ ਕੇ ਕੀ ਕਰਨਾ, ਮੈਂ ਤਾਂ ਬਿਨ ਪੜ੍ਹੇ ਹੀ ਇੰਨੇ ਪੈਸੇ ਕਮਾ ਰਿਹਾ, ਮੈਂ ਤਾਂ ਬਿਨੇ ਪੜ੍ਹੇ ਹੀ ਇੰਨੇ ਪੈਸੇ ਕਮਾ ਰਿਹਾ, ਮੈਂ ਪੜ੍ਹ ਕੇ ਕੀ ਕਰਨਾ। ਪਰ ਜਦੋਂ ਫੇਲ ਹੋ ਜਾਂਦਾ ਫਿਰ ਉਹਨੂੰ ਲੱਗਦਾ ਯਾਰ ਹੁਣ ਤਾਂ ਮੇਰਾ ਸਟੇਟਸ ਖਰਾਬ ਹੋ ਗਿਆ। ਫਿਰ ਉਹ ਕਹਿੰਦਾ ਮੈਨੂੰ ਪੈਸੇ ਦੇ ਕੇ ਪਾਸ ਕਰਾ ਦਿਓ। ਫਿਰ ਉਹਦੀਆਂ ਅਸਾਈਨਮੈਂਟਾਂ ਇੰਡੀਆ ਚੋਂ ਬਣ ਰਹੀਆਂ।
ਅੱਛਾ, ਬੱਚਿਆਂ ਦੀਆਂ ਅਸਾਈਨਮੈਂਟਾਂ ਵੀ ਇੰਡੀਆ 'ਚੋਂ ਬਣ ਰਹੀਆਂ।
ਹਾਂਜੀ, ਕਿਉਂ ਉੱਥੇ ਉਹ ਕੰਮ ਕਰਦੇ ਆ, ਸ਼ਿਫਟਾਂ ਲਾਉਂਦੇ ਆ ਡਬਲ ਡਬਲ। ਉਹ ਅਸਾਈਨਮੈਂਟ ਇੱਥੇ ਪ੍ਰੋਫੈਸਰ ਬਣਾ ਕੇ ਭੇਜ ਰਹੇ ਇੱਥੋਂ ਦੇ, ਉਹਨਾਂ ਨੂੰ ਵੀ ਪੈਸੇ ਆ ਰਹੇ ਨੇ। ਤੁਸੀਂ ਸਰਕਲ ਦੇਖੋ ਕਿੱਡਾ ਲੰਬਾ ਚੱਲ ਰਿਹਾ ਹੈ। ਇੱਥੇ ਵੀ ਲੋਕਾਂ ਨੂੰ ਪੈਸੇ ਮਿਲ ਰਹੇ ਅਸਾਈਨਮੈਂਟ ਬਣਾਉਣ ਦੇ, ਪੇਰੈਂਟਸ ਨੂੰ ਵੀ ਘਰ ਪੈਸੇ ਆ ਰਹੇ ਆ। ਹੁਣ ਇੱਕ ਨਿਆਣਾ ਹੈਗਾ, ਉਹਨੇ ਸਕਾਰਪੀਓ ਕਢਾ ਕੇ ਦਿੱਤੀ ਆਪਣੇ ਡੈਡੀ ਨੂੰ, ਵੀਹ ਬਾਈ ਲੱਖ ਰੁਪਏ ਦੀ ਗੱਡੀ ਹੈ, ਕੈਸ਼ ਕਢਾ ਕੇ ਦਿੱਤੀ ਹੈ। ਹਲੇ ਅੱਠ ਮਹੀਨੇ ਹੋਏ ਆ, ਮੈਂ ਹੀ ਭੇਜਿਆ ਸੀ।
ਹੂੰ ਪਰ ਚਲੋ, ਅਗਰ ਬੱਚੇ ਨੇ ਪੜ੍ਹਾਈ ਦੀ ਲਾਸ ਤੇ ਅਗਰ ਪੜ੍ਹਾਈ ਦਾ ਨੁਕਸਾਨ ਨਹੀਂ ਹੋਇਆ, ਫਿਰ ਇਹ ਖੁਸ਼ੀ ਵਾਲੀ ਗੱਲ ਵੀ ਹੈ।
ਬਟ ਨਹੀਂ, ਇਹ ਗਲਤ ਹੈ। ਜਦੋਂ ਬੱਚਾ ਜ਼ਿਆਦਾ ਪੈਸੇ ਕਮਾਉਣ ਲੱਗ ਪੈਂਦਾ ਤਾਂ ਕੀ ਕਹਿੰਦੇ ਆ, ਉਹ ਪੜ੍ਹਾਈ ਛੱਡ ਦਿੰਦਾ। ਪੜ੍ਹਾਈ ਨਹੀਂ ਛੱਡਣੀ ਚਾਹੀਦੀ, ਪਹਿਲੀ ਗੱਲ। ਇਹ ਇਹ ਸਿਰਫ ਕੈਨੇਡਾ ਲਈ ਨਹੀਂ ਹੈਗਾ ਸਰ, ਇਹ ਓਵਰਆਲ ਵਿਊ ਹੈ। ਇਹ ਯੂਕੇ ਲਈ ਵੀ ਇਹੀ ਹੈ, ਆਸਟ੍ਰੇਲੀਆ ਲਈ ਵੀ ਇਹੀ ਹੈ, ਜਰਮਨੀ ਲਈ ਵੀ ਇਹੀ ਹੈ, ਯੂ ਐਸ ਏ ਲਈ ਵੀ ਇਹੀ ਹੈ। ਹੁਣ ਇੱਕ ਡਾਟਾ ਹੈ, ਆਂਕੜੇ ਹੈ, ਨਿਊਜ਼ੀਲੈਂਡ ਨਿਊਜ਼ੀਲੈਂਡ ਅਠਾਈ ਪਰਸੈਂਟ visa success rate ਹੈ। ਫਿਰ ਨਿਊਜ਼ੀਲੈਂਡ ਦੀ ਫਾਈਲ ਏਜੰਟ ਕਹਿੰਦਾ ਪੈਕੇਜ ਚ ਲਾ ਦਿੰਨੇ ਆ। ਕਿੱਦਾਂ ਲਾ ਦਾਂਗੇ ਪੈਕੇਜ ਚ? ਉਹ ਤਾਂ ਜਿਹਦੇ ਕੋਲ ਪੰਜਾਹ ਲੱਖ ਪੁਰਾਣੇ ਫੰਡ ਹੈ ਉਹਨੂੰ visa ਨਹੀਂ ਦੇ ਰਹੇ, ਤੁਸੀਂ ਕਹਿੰਦੇ ਪੈਕੇਜ ਚ ਲਾ ਦਾਂਗੇ ਫਾਈਲ।
ਹੂੰ ਇਹਦਾ ਮਤਲਬ ਹੈ ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਕੈਨੇਡਾ ਜਿਹੜੇ ਪੈਕੇਜ ਵਾਲੇ ਨੇ, ਉਹਨਾਂ ਨੇ ਭੱਠਾ ਬਿਠਾਇਆ ਸਾਡੇ ਵਿਦਿਆਰਥੀਆਂ ਦਾ, ਇਹ ਮੰਨ ਕੇ ਚੱਲੀਏ ਅਸੀਂ।
ਬਿਲਕੁਲ ਬਿਲਕੁਲ। ਕੈਨੇਡਾ ਦਾ ਭੱਠਾ ਕਿਹਨੇ ਬਿਠਾਇਆ? ਦੇਖੋ ਸਰ, ਕੈਨੇਡਾ ਦਾ ਭੱਠਾ ਇੱਕ ਤਾਂ ਸਪਾਊਸ visa ਨੇ, ਫੇਕ ਮੈਰਿਜਸ ਨੇ, ਕਿਉਂਕਿ ਸਪਾਊਸ ਜੈਨੂਇਨ ਹੋਏਗਾ ਨਾ, ਉਹ ਜੈਨੂਇਨ ਤਰੀਕੇ ਉੱਥੇ ਜਾ ਕੇ ਰਹੇਗਾ। ਜਿਹੜੀਆਂ ਫੇਕ ਮੈਰਿਜਸ ਹੋਣਗੀਆਂ, ਉਹਨਾਂ ਦਾ ਲੜਾਈ ਝਗੜਾ ਹੋ ਜਾਏਗਾ। ਇਮੀਗ੍ਰੇਸ਼ਨ ਨੂੰ ਪੁੱਠੀਆਂ ਸਿੱਧੀਆਂ ਈਮੇਲਸ ਰੋਜ਼ ਹੀ ਜਾਂਦੀਆਂ ਕਿ ਮੇਰਾ ਸਪਾਊਸ ਨਾਲ ਮੇਰਾ ਲੜਾਈ ਹੋ ਗਈ ਹੈ, ਇਹ ਨਸ਼ੇ ਕਰਦਾ ਹੈ, ਇਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹਨੂੰ deport ਕਰ ਦਿੱਤਾ ਜਾਵੇ, ਕਿਉਂਕਿ ਦੋਨੋਂ ਜੀ ਲੜ ਪਏ ਆਪਸ 'ਚ ਉੱਥੇ ਪਹੁੰਚ ਕੇ। ਹੁਣ ਇਮੀਗ੍ਰੇਸ਼ਨ ਨੂੰ ਪਿਛਲੇ ਸਾਲ ਇਦਾਂ ਦੀਆਂ ਦੋ ਲੱਖ ਈਮੇਲ ਆਈਆਂ। ਇਮੀਗ੍ਰੇਸ਼ਨ ਕੀ ਸਪਾਊਸ visa ਬੰਦ ਨਹੀਂ ਕਰੇਗੀ?
ਹੂੰ
ਹੁਣ ਲੋਕੀ ਕਹਿੰਦੇ ਸਪਾਊਸ visa ਬੰਦ ਕਰਤਾ ਕੈਨੇਡਾ ਨੇ। ਇਮੀਗ੍ਰੇਸ਼ਨ ਨੂੰ ਲਾਸਟ ਈਅਰ ਇਦਾਂ ਦੀਆਂ ਦੋ ਲੱਖ ਈਮੇਲ ਆਈਆਂ ਜਿਹਦੇ 'ਚ ਹਸਬੈਂਡ ਵਾਈਫ ਕਲੇਮ ਕਰ ਰਹੇ ਆ ਕਿ ਸਾਡਾ ਲੜਾਈ ਹੋ ਗਈ ਹੈ, ਜਾਂ ਤਾਂ ਮੇਰੀ ਜਨਾਨੀ ਨੂੰ ਕੈਨੇਡਾ ਤੋਂ ਵਾਪਸ ਭੇਜਿਆ ਜਾਏ, ਜਾਂ ਮੇਰੇ ਹਸਬੈਂਡ ਨੂੰ ਕੈਨੇਡਾ ਤੋਂ ਵਾਪਸ ਭੇਜਿਆ ਜਾਏ, ਜਾਂ ਇਹਦਾ visa ਰੱਦ ਕਰ ਦਿੱਤਾ ਜਾਏ, ਇਹਦੀ ਫਾਈਲ ਵਿਡਰਾਅ ਕਰ ਦਿੱਤੀ ਜਾਏ। ਹੁਣ ਤੁਸੀਂ ਲਾਓ ਕਿ ਤੁਸੀਂ ਇਮੀਗ੍ਰੇਸ਼ਨ ਵਾਲੇ ਹੋ, ਤੁਹਾਨੂੰ ਇਦਾਂ ਦੀਆਂ ਲੱਖਾਂ ਈਮੇਲ ਆਣਗੀਆਂ, ਤੁਸੀਂ ਕੀ ਕਰੋਗੇ? ਸਪਾਊਸ visa ਚਲਾਈ ਰੱਖੋਗੇ?
ਹੂੰ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਫਿਰ ਉੱਥੇ ਡੋਮੈਸਟਿਕ ਵਾਇਲੈਂਸ ਵੱਧ ਗਿਆ, ਫਿਰ ਜਨਾਨੀ ਨੂੰ ਕੁੱਟਮਾਰ, ਆਪਸ 'ਚ ਲੜਾਈ ਝਗੜਾ ਵੱਧ ਗਿਆ, ਨੌਂ ਇੱਕ ਇੱਕ ਰੋਜ਼ ਆਉਣ ਲੱਗ ਗਈ ਘਰੇ। ਕੀ ਕਰਾਂਗੇ ਸਰ ਇਸ ਸਿਨਾਰੀਓ 'ਚ? ਦੱਸੋ ਮੈਨੂੰ, ਸਪਾਊਸ visa ਚਲਾਈ ਰੱਖਾਂਗੇ ਆਪਾਂ?
ਹੂੰ
ਲੋਕੀ ਇਸ ਚੀਜ਼ ਨੂੰ ਦੇਖੋ, ਕਿਸੇ ਚੀਜ਼ ਦੀ ਨਿੰਦਿਆ ਕਰਨੀ ਬੜੀ ਆਸਾਨ ਹੈ, ਪਰ ਆਪਾਂ ਹੀ ਦੋਸ਼ੀ ਹਾਂ। ਸਾਡੀ ਕਮਿਊਨਿਟੀ ਮੈਂ ਕਹਾਂਗਾ ਮੇਜਰਲੀ ਦੋਸ਼ੀ ਹੈ ਜੋ ਵੀ ਚੇਂਜਸ ਹੁੰਦੇ ਆ। ਅੱਜ ਜੇ ਨਿਊਜ਼ੀਲੈਂਡ visa ਨਹੀਂ ਦੇ ਰਿਹਾ, ਤੁਹਾਨੂੰ ਪਤਾ ਨਿਊਜ਼ੀਲੈਂਡ 'ਚ ਵੀ ਆਹੀ ਹੋਇਆ ਸੀ। ਨਿਊਜ਼ੀਲੈਂਡ 'ਚ ਵੀ ਤੇਰਾਂ, ਚੌਦਾਂ, ਪੰਦਰਾਂ 'ਚ ਆਹੀ ਹੋਇਆ ਸੀ। ਮੈਂ ਉਦੋਂ ਵੀ ਇਹੀ, ਅਸੀਂ ਉਦੋਂ ਵੀ ਸਿਸਟਮ ਨਾਲ ਚੱਲਦੇ ਸੀ, ਅੱਜ ਵੀ ਸਿਸਟਮ ਨਾਲ ਚੱਲਦੇ ਹਾਂ। ਨਿਊਜ਼ੀਲੈਂਡ 'ਚ ਵੀ ਇਹੀ ਹੋਇਆ ਸੀ, ਸਪਾਊਸ visa ਰੱਜ ਕੇ ਗਿਆ ਸੀ, ਵਿਦਆਊਟ ਆਈਲੈਟਸ ਫਾਈਲਾਂ ਰੱਜ ਕੇ ਲੱਗੀਆਂ ਸੀ, ਉੱਥੇ ਲੜਾਈ ਝਗੜਾ ਸ਼ੁਰੂ ਹੋ ਗਿਆ ਸੀ। ਨਿਊਜ਼ੀਲੈਂਡ ਨੇ ਹੱਥ ਖੜੇ ਕਰਤੇ ਸੀ, ਨਿਊਜ਼ੀਲੈਂਡ ਨੇ ਬਿਲਕੁਲ ਹੱਥ ਖੜੇ ਕਰਤੇ ਸੀ ਕਿ ਬਖਸ਼ੋ, ਅਸੀਂ ਆ ਡੋਮੈਸਟਿਕ ਵਾਇਲੈਂਸ ਔਰ ਸਪਾਊਸ visa ਦੇ ਚੱਕਰਾਂ 'ਚ ਨਹੀਂ ਪੈਣਾ। ਯੂਕੇ 'ਚ ਵੀ ਆਹੀ ਹੋਇਆ ਸੀ ਸਰ, ਅਠਾਰਾਂ ਸਾਲ ਦੀ ਕੁੜੀ ਹੁੰਦੀ ਸੀ, ਨਾਲ ਚਾਲੀ ਸਾਲ ਦਾ ਬੰਦਾ ਜਾ ਰਿਹਾ ਸੀ।
ਹੂੰ
ਸੋ ਸਟੂਡੈਂਟਸ, ਜਿਹੜੇ ਸਟੂਡੈਂਟ ਜੈਨੂਇਨ ਹੈ, ਆਉਣ ਵਾਲੇ ਸਮੇਂ 'ਚ ਦੇਖੋ ਸਾਰੇ ਕੰਟਰੀਜ਼ ਨੂੰ ਸਮਝ ਆ ਚੁੱਕੀ ਹੈ ਕਿ ਇੰਡੀਆ ਦਾ ਸਟੂਡੈਂਟ, ਖਾਸ ਕਰਕੇ ਨਾਰਥ ਇੰਡੀਆ ਦਾ ਸਟੂਡੈਂਟ, ਨਾਰਥ ਇੰਡੀਆ ਦਾ ਸਟੂਡੈਂਟ ਪਹਿਲੀ ਗੱਲ ਤਾਂ ਸਭ ਤੋਂ ਮੈਂ ਕਹਾਂਗਾ ਥੱਲੜੀ ਕੈਟਾਗਰੀ 'ਚ ਰੱਖਤਾ ਹੋਇਆ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨੇ। ਉਹ ਜਿਹੜੇ ਸੱਤ ਸੌ visa ਦਿੱਤੇ ਹੋਣੇ, ਉਹਦੇ ਚੋਂ ਸੌ ਹੀ ਹੋਣੇ ਪੰਜਾਬ ਦੇ, ਬਾਕੀ ਛੇ ਸੌ ਤਾਂ ਬਾਹਰਲੀਆਂ ਸਟੇਟਾਂ ਦੇ ਹੀ ਹੋਣੇ ਸਰ।
ਹੂੰ
ਹੁਣ ਆਸਟ੍ਰੇਲੀਆ ਦੀ ਗੱਲ ਕਰ ਲੈਂਦੇ ਆ। ਆਸਟ੍ਰੇਲੀਆ ਕਲੇਮ ਕਰਦਾ ਹੈ ਕਿ ਪਿਛਲੇ ਸਾਲ ਚੁਤਾਲੀ ਹਜ਼ਾਰ ਫਾਈਲ ਲੱਗੀ ਮੇਰੇ ਕੋਲੇ, ਚੁਤਾਲੀ ਹਜ਼ਾਰ ਫਾਈਲ ਲੱਗੀ, ਮੈਂ ਉਹਦੇ ਚੋਂ ਪੱਚੀ ਹਜ਼ਾਰ visa ਦਿੱਤਾ।
ਜੀ।
ਤੁਸੀਂ ਲਾਓ, ਏਡੇ ਵੱਡੇ ਦੇਸ਼ ਲਈ, ਏਡੇ ਵੱਡੇ ਦੇਸ਼ ਇੰਡੀਆ ਤੋਂ ਆਸਟ੍ਰੇਲੀਆ ਨੇ ਸਿਰਫ ਪੱਚੀ ਹਜ਼ਾਰ visa ਸਟੂਡੈਂਟ ਲੈ ਕੇ ਗਿਆ, ਉਹ ਵੀ ਕਰੀਮ ਕਰੀਮ ਬੱਚਾ, ਕਰੀਮ ਅੱਸੀ ਪਰਸੈਂਟ ਪਾਸ ਆਊਟ, ਜਿਹਦੇ ਮਾਪਿਓ ਦੀ ਵੀਹ ਲੱਖ ਰੁਪਏ ਐਨੂਅਲ ਇਨਕਮ ਹੈ, ਜਿਹਦੇ ਕੋਲ ਤਿੰਨ ਮਹੀਨੇ ਪੁਰਾਣੇ ਫੰਡ ਹੈ, ਉਹ ਬੱਚੇ ਨੂੰ ਉਹਨਾਂ ਨੇ visa ਦਿੱਤਾ, ਕਰੀਮ ਬੱਚੇ ਨੂੰ visa ਦਿੱਤਾ, ਕਰੀਮ ਬੱਚੇ ਨੂੰ। ਔਰ ਆਸਟ੍ਰੇਲੀਆ ਦੀ ਫੀਸ ਪੰਦਰਾਂ ਤੋਂ ਅਠਾਰਾਂ ਲੱਖ ਹੈ। ਉਹਦੇ ਵਿੱਚੋਂ ਵੀ ਉਹ ਕਲੇਮ ਕਰਦੇ ਨੇ, ਜਿਹੜੇ ਪੱਚੀ ਹਜ਼ਾਰ ਬੱਚਿਆਂ ਨੂੰ visa ਦਿੱਤੇ ਉਹਨਾਂ ਨੇ, ਉਹਦੇ ਵਿੱਚੋਂ ਵੀ ਉਹ ਕਲੇਮ ਕਰਦੇ ਨੇ ਕਿ ਅੱਠ ਹਜ਼ਾਰ ਬੱਚਾ ਤਾਂ ਪੜ੍ਹਿਆ ਹੀ ਨਹੀਂ, ਅੱਠ ਹਜ਼ਾਰ ਬੱਚਾ ਯੂਨੀਵਰਸਿਟੀਆਂ 'ਚ ਆ ਕੇ ਪੜ੍ਹਿਆ ਹੀ ਨਹੀਂ। ਉਹ ਕੌਣ ਹੈ ਸਰ, ਦੱਸੋ ਮੈਨੂੰ?
ਹੂੰ
ਉਹ ਜਿਹੜਾ ਅੱਠ ਹਜ਼ਾਰ ਬੱਚਾ ਯੂਨੀਵਰਸਿਟੀਆਂ 'ਚ ਐਡਮਿਸ਼ਨ ਲੈ ਕੇ, ਕੌਣ ਹੈ ਬੱਚਾ? ਉਹ ਨਾਰਥ ਇੰਡੀਆ ਦਾ ਬੱਚਾ ਹੈ ਭਾਜੀ।
ਸਹੀ ਗੱਲ ਹੈ।
ਰਿਐਲਿਟੀ ਅਸੀਂ ਦੇਖ ਅੱਖਾਂ ਬੰਦ ਕਰਕੇ ਅੱਖਾਂ ਬੰਦ ਕਰਕੇ ਅਸੀਂ ਏਜੰਟ ਕੋਲ ਜਾਂਦੇ ਹਾਂ, ਅੱਖਾਂ ਬੰਦ ਕਰਕੇ, ਔਰ ਆਪਾਂ ਏਜੰਟ ਨੂੰ ਕਹਿੰਦੇ ਆ ਕਿ ਸਾਡਾ visa ਲਵਾ ਦਿਓ ਆਸਟ੍ਰੇਲੀਆ ਦਾ, ਨਿਊਜ਼ੀਲੈਂਡ ਦਾ, ਯੂ ਐਸ ਏ ਦਾ, ਕਿਉਂਕਿ ਹੁਣ ਮੈਂ ਕੈਨੇਡਾ ਨਹੀਂ ਜਾਣਾ, ਹੁਣ ਮੈਂ ਕੈਨੇਡਾ ਨਹੀਂ ਜਾਣਾ ਔਰ ਮੈਂ ਇਹਨਾਂ ਕੰਟਰੀਆਂ ਲਈ ਐਲੀਜੀਬਲ ਨਹੀਂ ਹੈਗਾ, ਨਾ ਮੇਰੇ ਕੋਲ ਪੈਸੇ ਹੈਗੇ ਆ। ਫਿਰ ਆਪਾਂ ਪਤਾ ਕੀ ਕਰ ਰਹੇ ਹਾਂ? ਆਪਾਂ ਇਦਾਂ ਹੈ, ਅਸੀਂ ਏਜੰਟ ਨੂੰ ਮੌਕਾ ਦੇ ਰਹੇ ਹਾਂ ਸਾਡੇ ਤੋਂ ਲੱਖਾਂ ਰੁਪਏ ਠੱਗਣ ਦਾ। ਫਿਰ ਅੱਗੋਂ ਉਹ ਜਵਾਬ ਮਿਲਦਾ, ਅੱਗੇ ਕੋਈ ਸਾਹਮਣੇ ਕੋਈ ਮਾਲਕ ਤਾਂ ਬੈਠਾ ਨਹੀਂ ਹੁੰਦਾ, ਕਾਉਂਸਲਰ ਬੈਠੀ ਹੁੰਦੀ, ਉਹ ਕਹਿੰਦੀ ਹੈ ਕੋਈ ਗੱਲ ਨਹੀਂ ਜੀ, ਲਿਆਓ ਪੰਜ ਲੱਖ ਰੁਪਈਆ ਜਮ੍ਹਾਂ ਕਰਾ ਦਿਓ, ਸਾਰਾ ਕੁਝ ਅਸੀਂ ਕਰਾ ਦਾਂਗੇ, ਦੋ ਲੱਖ ਜਮ੍ਹਾਂ ਕਰਾ ਦਿਓ, ਲੱਖ ਰੁਪਈਆ ਜਮ੍ਹਾਂ ਕਰਾ ਦਿਓ। ਜਦੋਂ ਇੱਕ ਡੇਢ ਸਾਲ ਨਿਕਲ ਜਾਂਦਾ, ਫਿਰ ਸਾਨੂੰ ਲੱਗਦਾ ਕੰਮ ਤਾਂ ਹੋਇਆ ਨਹੀਂ, ਫਿਰ ਆਪਾਂ ਲੜਾਈ ਝਗੜੇ 'ਚ ਪੈ ਜਾਂਦੇ ਹਾਂ।
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਸੋ ਬੇਟਾ, ਹੱਲੇ ਵੇਟ ਲਿਸਟ ਚੱਲ ਰਹੀਆਂ ਜਰਮਨੀ ਦੀਆਂ ਅਪਾਇੰਟਮੈਂਟਸ ਤੋਂ। ਜਦੋਂ ਅਪਾਇੰਟਮੈਂਟਸ ਖੁੱਲਣਗੀਆਂ, ਤੁਹਾਨੂੰ ਜ਼ਰੂਰ ਅਪਾਇੰਟਮੈਂਟ ਮਿਲੂਗੀ, ਬਟ ਹੱਲੇ ਵੇਟ ਲਿਸਟਿੰਗ 'ਚ ਜਰਮਨੀ ਦੀਆਂ ਅਪਾਇੰਟਮੈਂਟਸ ਚੱਲ ਰਹੀਆਂ।
ਬਿਲਕੁਲ ਜੀ, ਬੜੀ ਇੰਪੋਰਟੈਂਟ ਤੁਸੀਂ ਜਾਣਕਾਰੀ ਭਾਟੀਆ ਜੀ ਦੇ ਰਹੇ ਹੋ। ਭਾਟੀਆ ਜੀ, ਜਿਵੇਂ ਹੁਣ ਦੇਖੋ, ਹੁਣ ਜਰਮਨੀ ਵੀ ਆ ਗਿਆ ਇੱਕ, ਹੁਣ ਟ੍ਰੈਂਡ ਜਰਮਨੀ ਵਾਲੇ ਪਾਸੇ ਵੀ ਹੈ, ਜਰਮਨੀ ਨੂੰ ਕਿਵੇਂ ਦੇਖਦੇ ਹੋ?
ਸਰ ਕੋਈ ਗੱਲ ਨਹੀਂ।
ਸੀ ਦੇਖੋ, ਜਰਮਨੀ ਦੇ ਵੀ ਕੀ ਕਹਿੰਦੇ ਅੱਜ ਦੀ ਡੇਟ 'ਚ ਸਟੂਡੈਂਟਸ, ਅੱਜ ਦੀ ਡੇਟ 'ਚ ਰਸ਼ ਵੱਧ ਗਿਆ। European countries are not used to so much rush, ਪਰ ਇੱਕ ਚੀਜ਼ ਸੋਚ ਕੇ ਚੱਲੀਏ, ਜਰਮਨੀ ਦਾ visa success rate ਬਹੁਤ ਜ਼ਿਆਦਾ ਆ ਰਿਹਾ। ਡੈਫਰ ਕਰਨਾ ਪਏਗਾ ਅਮਨਦੀਪ, ਜੇ ਤੁਹਾਨੂੰ ਆਪਾਂ ਨੂੰ ਅਪਾਇੰਟਮੈਂਟ ਨਹੀਂ ਮਿਲ ਰਹੀ ਹੈ ਫਿਰ ਆਪਾਂ ਨੂੰ ਡੈਫਰ ਕਰਨਾ ਪਏਗਾ। So European countries are not used to so much rush, but Germany ਦਾ ਅੱਛਾ visa ਸਟਰਕਚਰ ਉਹਨਾਂ ਨੇ ਬਣਾਇਆ ਸਟੂਡੈਂਟ visa ਲਈ। ਉਹਨਾਂ ਨੇ A P S introduce ਕੀਤਾ, ਉਹਨਾਂ ਨੇ ਅਪਾਇੰਟਮੈਂਟ ਸਿਸਟਮ ਇੰਟਰੋਡਿਊਸ ਕੀਤਾ, ਉਹਨਾਂ ਨੇ visa ਦੇਣੇ ਬਹੁਤ ਸਾਰੇ ਬੱਚਿਆਂ ਨੂੰ ਸ਼ੁਰੂ ਕੀਤੇ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਪੜ੍ਹਾਈ ਦੇ ਨਾਲ work permit ਅਲਾਉ ਕਰੀਏ ਬੱਚਿਆਂ ਨੂੰ। ਫਿਰ ਉਹਨਾਂ ਨੇ ਕੋਸ਼ਿਸ਼ ਕੀਤਾ ਕਿ ਕਿ ਅਸੀਂ ਕੀ ਕਹਿੰਦੇ ਆ ਪੜ੍ਹਾਈ ਤੋਂ ਬਾਅਦ ਵੀ ਬੱਚੇ ਨੂੰ ਡੇਢ ਸਾਲ ਦਾ ਜੌਬ ਸਰਚ visa ਦਈਏ। ਫਿਰ ਉਹਨਾਂ ਨੇ ਕਿਹਾ ਕਿ ਅਸੀਂ ਡੇਢ ਸਾਲ ਦੇ ਅੰਦਰ, ਬੱਚਿਆਂ ਨੇ ਕਿਹਾ, ਕਾਫੀ ਸਾਰੇ ਇਮੀਗ੍ਰੇਸ਼ਨ ਕੰਪਨੀਆਂ ਨੇ ਉਹਨਾਂ ਨੂੰ ਕਿਹਾ ਕਿ ਡੇਢ ਸਾਲ ਦੇ ਅੰਦਰ ਬੱਚਾ ਸੈਟਲ ਨਹੀਂ ਹੋ ਪਾਏਗਾ। ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਦੋ ਵਾਰੀ ਐਕਸਟੈਂਸ਼ਨ ਵੀ ਦਈਏ, ਛੇ ਛੇ ਮਹੀਨੇ ਦੀ ਅਸੀਂ ਦੋ ਵਾਰੀ ਐਕਸਟੈਂਸ਼ਨ ਵੀ ਦਈਏ। ਸੋ ਸਟੂਡੈਂਟਸ, ਜਰਮਨੀ ਕੋਲ ਇੱਕ ਸਟਰਕਚਰ ਹੈਗਾ, but Germany is not able to handle the pressure they are dealing it right now. So Germany is good country, not a very, ਕੀ ਕਹਿੰਦੇ ਅਸੀਂ ਕਹਾਂਗੇ ਬਹੁਤ ਵੱਡੀ ਕੰਟਰੀ ਨਹੀਂ ਹੈਗੀ, but Germany is good country. ਅਗਰ ਤੁਸੀਂ ਉੱਥੇ ਮਿਹਨਤ ਕਰੋਗੇ ਤਾਂ ਸੈਟਲ ਹੋ ਸਕਦੇ ਹੋ, ਪਰ ਡੱਚ ਲੈਂਗੁਏਜ ਸਿੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਠੀਕ ਹੈ ਭਾਟੀਆ ਜੀ, ਇਹ ਵੀ ਤੁਸੀਂ ਬੜੀ ਇੰਪੋਰਟੈਂਟ ਗੱਲ ਹੈ ਜਿਹੜੀ ਬੜੀ ਤੁਸੀਂ ਇੰਪੋਰਟੈਂਟ ਗੱਲ ਇਹਦੇ ਚ ਦੱਸੀ ਭਾਟੀਆ ਸਾਹਿਬ। ਪਰ ਇਹ ਸਾਰੀਆਂ ਗੱਲਾਂ ਦੇ ਵਿੱਚ ਹੁਣ ਮੈਂ ਜਦੋਂ ਕੈਨੇਡਾ ਦੀ ਗੱਲ ਕਰਦਾ, ਜੋ ਗੱਲਾਂ ਆ ਰਹੀਆਂ ਨੇ, ਫਾਈਲਾਂ ਤਾਂ ਲੱਗ ਕੈਨੇਡਾ 'ਚ ਰਹੀਆਂ ਹੀ ਨੇ, ਕੈਨੇਡਾ 'ਚ ਫਾਈਲਾਂ ਬੰਦ ਨਹੀਂ ਹੋਈਆਂ। ਹੁਣ ਜਿਹੜੇ ਬੱਚੇ ਲਾ ਰਹੇ ਨੇ,
ਆਪਾਂ ਦੇਖੋ, ਇਸ ਟਾਈਮ ਤੇ ਮੈਂ ਇੱਕ ਚੀਜ਼ ਦੱਸਦਾ, ਆਪਾਂ ਨਾ ਕੈਨੇਡਾ ਦੀ ਗੱਲ ਨਹੀਂ ਕਰ ਰਹੇ। ਮੈਂ ਕੋਈ ਨਾ ਜਾਏ ਕੈਨੇਡਾ, ਠੀਕ ਹੈ, ਮੈਂ ਕਹਿੰਦਾ ਕੋਈ ਨਾ ਜਾਏ ਕੈਨੇਡਾ, ਨਾ ਜਾਏ ਕੈਨੇਡਾ, ਫਿਰ ਆਪਾਂ ਜਾਣਾ ਕਿੱਥੇ ਇਹ ਦੱਸੋ ਮੈਨੂੰ।
ਹੂੰ
ਪਹਿਲੀ ਗੱਲ। ਦੂਸਰੀ ਚੀਜ਼ ਹੈ, ਤੁਸੀਂ ਕੀ ਕਹਿੰਦੇ ਆ, ਕੀ ਕਹਿੰਦੇ ਆ, ਦੂਸਰੀ ਚੀਜ਼ ਆ ਜਾਂਦੀ ਹੈ ਕਿ ਆਪਾਂ ਜੇ ਐਲੀਜੀਬਲ ਹੀ ਨਹੀਂ ਹੈਗੇ ਕਿਸੇ ਕੰਟਰੀ ਲਈ, ਆਪਾਂ ਉੱਥੇ ਫਾਈਲ ਕਿਉਂ ਲਗਾ ਰਹੇ ਹਾਂ?
ਹੂੰ
ਤੀਸਰੀ ਚੀਜ਼ ਆ ਜਾਂਦੀ ਹੈ ਕਿ ਸਾਨੂੰ ਪਤਾ ਹੈ ਐਮਬੈਸੀ visa ਨਹੀਂ ਦੇ ਰਹੀ, ਪਰ ਆਪਾਂ ਫਿਰ ਵੀ ਫਾਈਲ ਲਗਾ ਰਹੇ ਹਾਂ। ਔਰ ਜਿਹੜੀਆਂ ਮੈਂ ਗੱਲਾਂ ਕਰ ਰਿਹਾ, ਇਹ ਸਿਰਫ ਕੈਨੇਡਾ ਲਈ ਨਹੀਂ ਹੈਗੀਆਂ। ਜਿਹੜੀਆਂ ਅਸੀਂ ਗੱਲਾਂ ਕਰ ਰਹੇ ਹਾਂ, ਇਹ ਕੈਨੇਡਾ ਲਈ ਨਹੀਂ ਹੈਗੀਆਂ, ਇਹ ਸਾਰੇ ਦੇਸ਼ਾਂ 'ਚ ਹੈ। ਜਰਮਨੀ 'ਚ ਵੀ ਜਿਹੜੇ ਹੁਣ ਮੈਂ ਜਰਮਨੀ 'ਚ ਵੀ ਦੱਸਦਾ ਕਿ ਤਿੰਨ ਮਹੀਨੇ ਬਾਅਦ ਆਪਾਂ ਸਪਾਊਸ ਨੂੰ ਬੁਲਾ ਸਕਦੇ ਹਾਂ। ਮੈਂ ਸਪਾਊਸ ਮੈਂ ਕਹਿੰਦਾ ਕਿ ਤੁਸੀਂ ਸਪਾਊਸ ਨਾਲ ਨਾ ਜਾਓ ਜਰਮਨੀ, because ਸਾਨੂੰ ਪਤਾ ਹੈ ਕਿ ਸਪਾਊਸ ਜਦੋਂ ਅਸੀਂ ਪ੍ਰਮੋਟ ਕਰਦੇ ਹਾਂ ਨਾ, ਤਾਂ ਗਲਤ ਕੇਸ ਆਣੇ ਸ਼ੁਰੂ ਹੋ ਜਾਂਦੇ ਆ। ਤਿੰਨ ਮਹੀਨੇ ਬਾਅਦ ਅਸੀਂ ਉੱਥੋਂ ਲਾਇਰ ਹਾਇਰ ਕਰਕੇ ਆਪਣੇ ਸਪਾਊਸ ਨੂੰ ਉੱਥੇ ਬੁਲਾ ਲੈਂਦੇ ਹਾਂ, ਪਰ ਉੱਥੇ ਜਾ ਕੇ ਵੀ ਫਿਰ ਡੋਮੈਸਟਿਕ ਵਾਇਲੈਂਸ ਰਿਪੋਰਟ ਹੋਣੇ ਸ਼ੁਰੂ ਹੋ ਗਏ ਨੇ।
सो बेटा हिमांशु, अब देखो, visa की श्योरिटी तो किसी visa में नहीं होती, चाहे work है, चाहे टूरिस्ट है, चाहे स्टडी है।
ਹੂੰ
अगर आपका केस जेन्युइनली लगा होगा तो आपको visa जरूर मिलेगा। आपका एम्प्लॉयर कंफर्म करेगा कि आपकी एम्प्लॉयमेंट लेटर सही है, आपको नॉमिनेशन आई हुई है, तो visa चांसेस बहुत अच्छे रहेंगे। और लवी गुप्ता का ले लेते हैं, अगर आपके क्या कहते हैं अड़तालीस लाख फंड्स हैं एंड एवरीथिंग is genuine, साढ़े सात लाख का आपने लोन लिया हुआ है और सारा कुछ वेरीफाई हो जाता है। और लवी गुप्ता, कई बार तो इंटरव्यू नहीं भी आती। हमारा भी एक स्टूडेंट है हृतिक, उसकी इंटरव्यू भी नहीं आई, सीधा visa आ गया। और अगर आपकी इंटरव्यू आ जाती है तो आप अगर इंटरव्यू अच्छी तरह हैंडल करते हैं तो visa के चांसेस अच्छे हैं। रेस्ट डिपेंड करता है कि आपकी फाइल पुट अप कैसे हुई है और आपने अपने फाइनेंशियल डॉक्यूमेंट्स न्यूजीलैंड में कैसे लगाए हैं। आपको पता है न्यूजीलैंड सिर्फ फाइनेंशियल्स देखता है, सिर्फ और सिर्फ फाइनेंशियल्स देखता है, और ऑस्ट्रेलिया तो पूरा कुछ देखता है। ऑस्ट्रेलिया तो ए टू जेड आपकी फाइल देखता है। Yes, you can defer to October intake, Mandeep, yes. So sir, ਕੀ ਕਹਿੰਦੇ ਆ ਆਪਾਂ, ਦੇਖੋ ਕੈਨੇਡਾ ਦੀ ਜਨਰਲੀ ਕੀ ਕਹਿੰਦੇ ਆ, ਆਪਾਂ ਜਨਰਲ ਗੱਲ ਕਰ ਰਹੇ ਹਾਂ ਕਿ ਸਾਡੇ ਬੱਚੇ ਬਾਹਰਲੇ ਮੁਲਕਾਂ 'ਚ ਜਾ ਕੇ ਕੀ ਕਹਿੰਦੇ ਆ ਕੀ ਕਹਿੰਦੇ ਆ ਕੀ ਕਰਦੇ ਨੇ, ਆਪਣੇ ਬੱਚੇ ਜਿਹੜੇ ਬਾਹਰਲੇ ਮੁਲਕਾਂ 'ਚ ਜਾ ਕੇ ਕੀ ਕਰਦੇ ਨੇ, ਕਿਉਂਕਿ ਆਪਣੇ ਬੱਚੇ ਬਾਹਰਲੇ ਮੁਲਕਾਂ 'ਚ ਜਾ ਕੇ ਸਿਰਫ ਕੀ ਕਹਿੰਦੇ ਕੋਸ਼ਿਸ਼ ਕਰਦੇ ਆ ਕਿ ਅਸੀਂ ਸਭ ਤੋਂ ਸੌਖਾ ਰਸਤਾ ਲੱਭੀਏ, ਸਭ ਤੋਂ ਸੌਖਾ ਰਸਤਾ ਲੱਭੀਏ ਜਿਹਦੇ ਨਾਲ ਅਸੀਂ ਪੈਸੇ ਕਮਾ ਸਕੀਏ। ਇਹ ਨਹੀਂ ਦੇਖਦੇ ਕਿ ਅਸੀਂ ਪੱਕੇ ਹੋ ਜਾਈਏ। ਲੌਂਗ ਟਰਮ ਅਪਰੋਚ ਮਿਸਿੰਗ ਹੈ ਸਰ, ਕਿਤੇ ਨਾ ਕਿਤੇ ਆਪਣੇ ਬੱਚਿਆਂ ਦੀ ਲੌਂਗ ਟਰਮ ਅਪਰੋਚ ਮਿਸਿੰਗ ਹੈ ਸਰ। ਆਪਾਂ ਕਿੰਨੇ ਸਾਲਾਂ ਤੋਂ ਸ਼ੋਅ ਕਰ ਰਹੇ ਹਾਂ ਸਰ? ਕਿੰਨੇ ਸਾਲ ਹੋ ਗਏ ਆਪਾਂ ਨੂੰ? ਚਾਰ ਸਾਲ ਹੋ ਗਏ ਮੈਨੂੰ ਲੱਗਦਾ, ਚਾਰ ਜਾਂ ਪੰਜ ਸਾਲ ਹੋ ਗਏ ਆਪਾਂ ਨੂੰ ਸ਼ੋਅ ਕਰਦੇ ਹਾਂ।
ਪੰਜ ਹੋ ਗਏ।
ਮੈਂ ਕਹਾਂ ਮੈਂ ਤੁਹਾਡੇ ਨਾਲ ਦੋ ਸ਼ੋਅ ਕਰਨੇ ਆ, ਸਿਰਫ ਦੋ ਸ਼ੋਅ, ਤਾਂ ਇਨਫੋਰਮੇਸ਼ਨ ਦੇ ਦਾਂਗੇ ਆਪਾਂ ਬੱਚਿਆਂ ਨੂੰ ਸਾਰੀ।
ਠੀਕ ਹੈ ਤੁਹਾਡੀ ਗੱਲ, ਨਹੀਂ ਪੋਸੀਬਲ ਹੋ।
ਲੌਂਗ ਟਰਮ ਅਪਰੋਚ ਮਿਸਿੰਗ ਹੈ। ਅੱਜ ਜੇ ਅਸੀਂ ਕੰਪਨੀ ਸਤਾਰਾਂ ਸਾਲ ਪਹਿਲਾਂ ਖੋਲੀ ਸੀ ਤੇ ਸਤਾਰਾਂ ਸਾਲ ਲੱਗ ਗਏ ਸਾਨੂੰ ਇੱਥੇ ਪਹੁੰਚਣ ਨੂੰ। ਕੋਈ ਕਵੇ ਕਿ ਇੱਕ ਦਿਨ ਚ ਪਹੁੰਚਿਆ ਜਾ ਸਕਦਾ ਹੈ, ਨਹੀਂ, ਸਤਾਰਾਂ ਸਾਲ ਲੱਗ ਗਏ ਕਰੀਅਰ ਬਣਾਉਣ ਚ। ਤੁਸੀਂ ਕਿਸੇ ਕੰਟਰੀ 'ਚ ਜਾ ਕੇ ਪੰਜ ਸੱਤ ਸਾਲ ਦਿਓਗੇ, ਚੰਗੇ ਤਰੀਕੇ ਰਹੋਗੇ, ਉਹ ਕੰਟਰੀ ਕਿਉਂ ਨਹੀਂ ਤੁਹਾਨੂੰ ਪੱਕਾ ਕਰੂਗਾ?
ਬਿਲਕੁਲ ਠੀਕ ਹੈ।
ਸੋ ਅੱਜ ਦੇ ਲਈ ਸਰ ਇੰਨੀ ਇਨਫੋਰਮੇਸ਼ਨ ਹੀ ਮੈਂ ਦੇਣਾ ਚਾਹਾਂਗਾ। ਅਗਲੇ ਲਾਈਵ 'ਚ ਸਟੂਡੈਂਟਸ ਦੇ ਨਾਲ ਜ਼ਰੂਰ ਰਾਬਤਾ ਕਾਇਮ ਕਰਾਂਗੇ। ਸੋ ਸਾਡੇ ਨੰਬਰ ਦੋਨੋਂ ਸਹੀ ਹੈ, ਪਤਾ ਨਹੀਂ ਕੋਈ ਕਹਿ ਰਿਹਾ ਕਿ ਮੇਰੇ ਨੰਬਰ ਫੇਕ ਹੈ, ਦੋਨੋਂ ਨੰਬਰ ਸਹੀ ਹੈ। WhatsApp number ਨੱਬੇ ਚਾਰ ਸੌ ਦਸ ਛਿਆਨਵੇਂ ਇੱਕ ਸੌ ਹੈ ਔਰ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਨੰਬਰ ਕੀ ਕਹਿੰਦੇ ਆ ਸਾਡਾ ਆਈ ਵੀ ਆਰ ਨੰਬਰ ਹੈ, ਸਾਡੇ ਕਾਲ ਸੈਂਟਰ 'ਚ ਜਾਏਗਾ ਔਰ ਤੁਹਾਨੂੰ ਕਾਲ ਬੈਕ ਜਲਦੀ ਤੋਂ
ਕਈ ਵਾਰੀ ਇਹ ਕਾਲ ਸੈਂਟਰ ਚੱਲ ਜਾਂਦਾ, ਉਹਨਾਂ ਨੂੰ ਲੱਗਦਾ ਹੋਣਾ ਨੰਬਰ ਗਲਤ ਹੈ, ਸੋ ਕਾਲ ਸੈਂਟਰ ਜਾ ਰਿਹਾ ਹੋਣਾ ਬੇਟਾ।
ਹਾਂਜੀ, ਸੋ ਤੁਹਾਨੂੰ ਜੇ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਅਪਾਇੰਟਮੈਂਟ ਲੈ ਕੇ ਬੇਸ਼ੱਕ ਮਿਲ ਸਕਦੇ ਹੋ। ਮੇਰੇ ਬੇਟੇ ਦੇ ਬਵੰਜਾ ਪਰਸੈਂਟ ਹੈ, ਲਾਸਟ ਲਾਸਟ ਸਵਾਲ ਲੈ ਲਿਆ ਦੋ ਹਜ਼ਾਰ, ਮਿਲ ਸਕਦੇ, ਬਹੁਤ ਸਾਰੇ ਕਾਲਜ ਆਪਸ਼ਨਸ ਹੈਗੇ ਆ। ਗੁਰਲੀਨ ਬਰਾੜ, ਤੁਸੀਂ ਆਈਲੈਟਸ 'ਚ ਛੇ ਬੈਂਡ ਲਓ ਜਾਂ pte 'ਚ ਸੱਠ ਲਓ ਤਾਂ ਬਹੁਤ ਸਾਰੇ ਕਾਲਜ ਆਪਸ਼ਨਸ ਹੈਗੇ ਆ। ਤੁਸੀਂ ਜੇ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਮੈਂ ਜ਼ਿਆਦਾਤਰ ਮੋਹਾਲੀ ਆਫਿਸ 'ਚ ਹੀ ਹੁੰਨਾ, ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ। ਸੋ ਸਟੂਡੈਂਟਸ ਕੀ ਕਹਿੰਦੇ ਆ, ਮੈਂ ਸਾਰਿਆਂ ਨੂੰ ਕਹਾਂਗਾ ਕਿ ਤੁਸੀਂ ਕੀ ਕਹਿੰਦੇ ਆ ਕੋਈ ਵੀ ਕੁਐਰੀ ਹੈ, ਤੁਸੀਂ ਸਾਡੀ ਟੀਮ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲਾਲਚ ਕੋਈ ਨਹੀਂ ਹੈਗਾ ਲੈਂਡਮਾਰਕ ਇਮੀਗ੍ਰੇਸ਼ਨ ਨੂੰ।
ਬਿਲਕੁਲ, ਕਿਉਂਕਿ ਲੈਂਡਮਾਰਕ ਇਮੀਗ੍ਰੇਸ਼ਨ ਡਾਇਰੈਕਟ ਕਾਲਜਸ ਨਾਲ ਜੁੜਿਆ ਹੈ ਕੈਨੇਡਾ ਦੇ ਔਰ ਯੂਨੀਵਰਸਿਟੀਜ਼ ਦੇ ਨਾਲ, ਔਰ ਹਜੇ ਵੀ ਲੈਂਡਮਾਰਕ ਇਮੀਗ੍ਰੇਸ਼ਨ ਤੋਂ ਜਿਹੜੇ ਜੈਨੂਅਨ ਸਟੂਡੈਂਟ ਨੇ ਜਾਂ ਮੀਡੀਅਮ ਸਟੂਡੈਂਟਸ ਨੇ, ਉਹ ਸਾਰੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਜ਼ਰੀਏ ਅਪਲਾਈ ਕਰ ਰਹੇ ਨੇ। ਔਰ ਲੈਂਡਮਾਰਕ ਇਮੀਗ੍ਰੇਸ਼ਨ ਨੇ ਕਦੇ ਵੀ ਫੀਸ ਆਫਟਰ visa ਪ੍ਰਮੋਟ ਨਹੀਂ ਕੀਤਾ। ਫੀਸ ਆਫਟਰ visa ਕਰਕੇ ਹੀ ਕੈਨੇਡਾ ਦੇ ਹਾਲਾਤ ਨੇ ਜਿਹੜੇ ਉਹ ਬਹੁਤ ਜ਼ਿਆਦਾ ਖਰਾਬ ਹੋਏ ਨੇ, ਕਿਉਂਕਿ ਬਹੁਤ ਸਟੂਡੈਂਟ ਜਿਹੜੇ ਜੈਨੂਅਨ ਨਹੀਂ ਸੀ, ਗਲਤ ਤਰੀਕੇ ਨਾਲ ਸਟੂਡੈਂਟ ਉੱਥੇ ਭੇਜੇ ਗਏ ਕੈਨੇਡਾ ਦੇ ਵਿੱਚ। ਸੋ ਆਉਂਦੇ ਸਮਿਆਂ 'ਚ ਜਿਹੜੇ ਫੀਸ ਆਫਟਰ visa ਨਾਲ ਉੱਥੇ ਗਏ ਨੇ, ਭਾਸਕਰ ਸਾਹਿਬ, ਭਾਟੀਆ ਜੀ, ਮੈਨੂੰ ਲੱਗਦਾ ਆਉਂਦੇ ਸਮੇਂ 'ਚ ਉਹਨਾਂ ਨੂੰ ਉੱਥੇ ਹੋਰ ਦਿੱਕਤਾਂ ਵੀ ਆਉਣਗੀਆਂ ਅਜਿਹੇ ਬੱਚਿਆਂ ਨੂੰ। ਚਲੋ ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਉਹ ਦਿੱਕਤਾਂ ਨਾ ਆਉਣ, ਕੋਈ ਨਾ ਕੋਈ ਉਹਨਾਂ ਲਈ ਹੱਲ ਨਿਕਲੇ। ਪਰ ਜਿਹੜੇ ਨਵੇਂ ਬੱਚੇ ਨੇ, ਹੁਣ ਫੀਸ ਆਫਟਰ visa ਵਾਲੀ ਗਲਤੀ ਨਾ ਕਰਿਓ। ਹੁਣ ਜਿਹੜਾ ਬੱਚਾ ਫੀਸ ਆਫਟਰ visa ਗਿਆ, ਸਮਝ ਲਓ ਉਹਦੀ ਪੀਆਰ ਅਸੰਭਵ ਵਰਗੀ ਉੱਥੇ ਬਣ ਜਾਣੀ ਹੈ, ਕਿਉਂਕਿ ਹੁਣ ਤੁਹਾਨੂੰ ਜੈਨੂਅਨ ਪ੍ਰੋਸੀਜਰ ਫੋਲੋ ਕਰਕੇ ਕੈਨੇਡਾ ਜਾਣਾ ਪੈਣਾ ਹੈ। ਸੋ ਇਸੇ ਕਰਕੇ ਲੈਂਡਮਾਰਕ ਇਮੀਗ੍ਰੇਸ਼ਨ ਹਮੇਸ਼ਾ ਜੈਨੂਅਨ ਤਰੀਕੇ ਦੇ ਨਾਲ ਸਟੂਡੈਂਟਸ ਨੂੰ ਜਸਮੀਤ ਜੀ ਉੱਥੇ ਐਡਵਾਈਸ ਕਰਦੇ ਨੇ। ਸੋ ਜੈਨੂਅਨ ਤਰੀਕਾ ਤੁਸੀਂ ਫੋਲੋ ਕਰੋ ਜਸਮੀਤ ਜੀ ਦੇ ਜ਼ਰੀਏ।
ਸੋ ਇਹੀ ਗੁਰਲੀਨ ਬਰਾੜ, ਤੁਸੀਂ ਪ੍ਰਾਈਵੇਟ ਕਾਲਜ ਚ ਅਪਲਾਈ ਕੀਤਾ ਸੀ, ਰਿਫਿਊਜ਼ਲ ਆ ਗਈ ਹੈ ਤੁਹਾਨੂੰ, ਤੁਸੀਂ ਸਰਕਾਰੀ ਕਾਲਜ ਚ ਅਪਲਾਈ ਕਰੋ ਤੇ ਤੁਹਾਨੂੰ visa ਜ਼ਰੂਰ ਮਿਲੇਗਾ। ਸਾਡੀ ਕੋਈ processing ਫੀਸ ਨਹੀਂ ਹੈਗੀ, ਤੁਸੀਂ ਸਾਡੇ ਨੂੰ ਆ ਕੇ ਮਿਲ ਸਕਦੇ ਹੋ ਔਰ ਸਟੈਪ ਵਾਈਜ਼ ਪ੍ਰੋਸੀਜਰ ਫੋਲੋ ਕਰੋ। ਪਹਿਲਾਂ ਕਾਲਜ ਦੀ ਫੀਸ ਭਰੋ, ਫਿਰ ਜੀਆਈਸੀ ਭਰੋ ਔਰ ਫਿਰ ਆਪਣੀ ਫਾਈਲ ਲਗਾਓ।
Thank you so much Jasmeet ji, thank you so much sir, thank you sir.
ਧੰਨਵਾਦ, thank you.